ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਇਸ ਤਰ੍ਹਾਂ ਘਰ ਬੈਠੇ ਕਿਵੇਂ ਤੁਸੀਂ ਸੌਕਸ ਬਣਾ ਸਕਦੇ ਹੋ। ਆਹ ਆਪਣੇ ਕੋਲੇ ਕੱਪੜਾ ਵੇਸਟੇਜ ਦਾ ਇਹ ਕੱਪੜਾ ਸੀ ਅਤੇ ਇਸ ਨੂੰ ਪੀਸ ਮੈਂ ਕੱਢ ਲਿਆ ਹੈ। ਅਤੇ ਆਹ ਦੇਖੋ, ਆਪਾਂ ਹੁਣ ਤੁਹਾਨੂੰ ਪੈਰ ਦੀ ਮਿਣਤੀ ਕਰਨਾ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਮਿਣ ਸਕਦੇ ਹਾਂ। ਅਤੇ ਆਹ ਦੇਖ, ਆਪਣਾ ਇਹ ਜਿਹੜਾ ਹੈ ਸਾਢੇ ਅੱਠ ਸੀ, ਤਾਂ ਆਪਾਂ ਲੰਬਾਈ 'ਚ ਡੇਢ ਇੰਚ ਐਕਸਟਰਾ ਲੈਣਾ ਕੱਪੜਾ। ਤਾਂ ਦੇਖੋ, ਲੰਬਾਈ 'ਚ ਆਪਾਂ ਕੀ ਕਰ ਲਿਆ, ਡੇਢ ਇੰਚ ਐਕਸਟਰਾ ਰੱਖ ਲਿਆ। ਫਿਰ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦਾ ਘੇਰ ਨੂੰ ਮਿਣਨਾ। ਘੇਰ ਸੀ ਸਾਢੇ ਅੱਠ, ਤਾਂ ਘੇਰ ਦੇ ਵਿੱਚ ਆਪਾਂ ਇੱਕ ਇੰਚ ਐਡ ਕਰਾਂਗੇ, ਤਾਂ ਆਪਾਂ ਸਾਢੇ ਨੌ ਰੱਖ ਲਿਆ। ਠੀਕ ਹੈ ਜੀ। ਲੰਬਾਈ ਦੇ ਵਿੱਚ ਡੇਢ ਇੰਚ ਐਕਸਟਰਾ ਅਤੇ ਘੇਰ ਦੇ ਵਿੱਚ ਇੱਕ ਇੰਚ ਐਕਸਟਰਾ ਜੋੜਨਾ ਅਤੇ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਲਿਆ ਲੰਬਾਈ 'ਚ। ਅਤੇ ਆਪਾਂ ਨੇ ਇਹਨੇ ਹਾਫ, ਮਤਲਬ ਦਸ ਸੀ ਟੋਟਲ, ਤਾਂ ਹਾਫ ਤੱਕ ਆਪਾਂ ਕੀ ਹੈ ਨਿਸ਼ਾਨ ਲਾ ਲਿਆ ਪੰਜ ਇੰਚ ਦਾ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇਹਨੂੰ ਸਟਿਚ ਕਰਨਾ ਸ਼ੁਰੂ ਕਰ ਦਿੱਤਾ। ਆਹ ਦੇਖੋ ਜੀ, ਆਪਾਂ ਕੀ ਕਰ ਲਈ, ਸਿਲਾਈ ਲਗਾਤੀ ਅਤੇ ਆਪਾਂ ਕੀ ਕਰ ਲਿਆ, ਇੱਥੋਂ ਹੁਣ ਆਪਾਂ ਡਬਲ ਸਿਲਾਈ ਵੀ ਲਗਾ ਦਾਂਗੇ ਤਾਂ ਕਿ ਆਪਣੀ ਜਿਹੜੀ ਸੌਕਸ ਆ ਉਹ ਉਧੇੜੇ ਨਾ ਅਤੇ ਵਧੀਆ ਬਣੇ। ਅਤੇ ਬਹੁਤ ਹੀ ਆਸਾਨ ਤਰੀਕਾ ਇਹ। ਤੁਸੀਂ ਵੀ ਵੀ ਆਪਣਾ ਵੇਸਟੇਜ ਕੱਪੜਾ ਪਿਆ ਹੁੰਦਾ ਤਾਂ ਤੁਸੀਂ ਵੀ ਆਪਣੇ ਜਿਹੜੇ ਇਹ ਸਟੈਚਰ ਹੋਵੇ ਕੱਪੜਾ, ਤਾਂ ਉਸ ਤਰ੍ਹਾਂ ਆਪਾਂ ਕੀ ਆ ਘਰੇ ਬੈਠੇ ਆਪਾਂ ਸੌਕਸ ਬਣਾ ਸਕਦੇ ਹਾਂ। ਅਤੇ ਆਹ ਦੇਖੋ ਜੀ, ਆਪਣਾ ਪੈਰ ਦਾ ਪੈਰ ਰੱਖ ਲੈਣਾ ਉੱਪਰ ਅਤੇ ਇਸ ਤਰ੍ਹਾਂ ਗੁਲਾਈ ਦੇ ਦੇਣੀ ਆ। ਜਿਵੇਂ ਇੱਥੇ ਆਪਾਂ ਅੰਗੂਠੇ ਦੇ ਬਿਲਕੁਲ ਥੋੜ੍ਹਾ ਜਿਹਾ ਡੂੰਘਾਈ 'ਚ ਲੈ ਕੇ ਜਾਣਾ, ਕਿਉਂਕਿ ਜੇ ਡੂੰਘਾਈ 'ਚ ਨਾ ਲਿੱਤਾ ਤਾਂ ਅੰਗੂਠਾ ਕੀ ਆ ਸਹੀ ਨਹੀਂ ਪੈਂਦਾ ਹੈਗਾ। ਤਾਂ ਇੱਥੇ ਆਪਾਂ ਕੀ ਕਰ ਲਿਆ, ਹਲਕਾ ਹਲਕਾ ਕੀ ਕਰ ਲਿਆ, ਨਿਸ਼ਾਨ ਲਗਾ ਲਿਆ। ਦੇਖੋ ਜੀ, ਹੁਣ ਆਪਾਂ ਕੀ ਕਰ ਦਾਂਗੇ, ਸਿਲਾਈ ਲਗਾ ਦਾਂਗੇ ਇਸ 'ਤੇ। ਸਿਲਾਈ ਲਗਾਉਣੀ ਆ, ਬਿਲਕੁਲ ਸਿਲਾਈ ਸਹੀ ਲਗਾਉਣੀ ਆ, ਅਤੇ ਤਾਂ ਕਿ ਆਪਣੇ ਜਿਹੜਾ ਅੰਗੂਠੇ ਅਤੇ ਉਂਗਲਾਂ ਦਾ ਜਿਹੜਾ ਨਾਪ ਆ ਉਹ ਸਹੀ ਆ ਜੇ। ਜੇਕਰ ਆਪਾਂ ਵੀ ਜ਼ਿਆਦਾ ਵੀ ਅੰਗੂਠਾ ਛੋਟਾ ਕਰ ਦਾਂਗੇ, ਦੂਸਰੀਆਂ ਸਾਈਡ ਵੀ ਜ਼ਿਆਦਾ ਰੱਖ ਦਾਂਗੇ, ਤਾਂ ਉਹ ਸਹੀ ਨਾਪ ਨਹੀਂ ਰਹੂਗਾ। ਤਾਂ ਕਿ ਇਹ ਧਿਆਨ ਰੱਖਣਾ ਕਿ ਆਪਣਾ ਕੀ ਹੈ ਅੰਗੂਠਾ ਵੀ ਸਹੀ ਆਵੇ ਅਤੇ ਦੂਸਰੇ ਸਾਈਜ਼ ਦੀਆਂ ਦੂਜੀਆਂ ਉਂਗਲਾਂ ਵੀ ਸਹੀ ਆਉਣ, ਦੂਸਰੇ ਪਾਸੇ ਵਾਲੀਆਂ ਮਤਲਬ। ਅਤੇ ਇੱਥੋਂ ਆਪਾਂ ਕੀ ਕਰ ਲਿਆ, ਜਿਹੜਾ ਐਕਸਟਰਾ ਕੱਪੜਾ ਉਹਨੂੰ ਆਪਾਂ ਕੀ ਕਰ ਦਿੰਦੇ ਹਾਂ, ਕੱਟ ਕਰ ਦਿੰਦੇ ਹਾਂ। ਜੋ ਵੀ ਐਕਸਟਰਾ ਧਾਗੇ ਨੇ ਉਹ ਕੱਟ ਦਿੰਦੇ ਹਾਂ। ਅਤੇ ਇੱਥੋਂ ਕੀ ਹੈ ਆਪਾਂ ਟੱਕ ਲਗਾਉਣਾ ਅਤੇ ਸਿਲਾਈ ਦਾ ਧਿਆਨ ਰੱਖਣਾ ਕਿ ਸਿਲਾਈ ਨਾ ਆਪਣੇ ਸਿਲਾਈ 'ਤੇ ਨਾ ਟੱਕ ਲੱਗ ਜੇ। ਅਤੇ ਇੱਥੋਂ ਵੀ ਜਿਹੜਾ ਪੇਸਟ ਕੱਪੜਾ ਉਹ ਆਪਾਂ ਕੱਟ ਦਿੱਤਾ। ਅਤੇ ਹੁਣ ਆਪਾਂ ਕੀ ਕਰ ਲੈਣਾ, ਸਿੱਧੀ ਕਰ ਲੈਂਦੇ ਹਾਂ ਇਹਨੂੰ। ਅਤੇ ਆਹ ਦੇਖੋ ਜੀ, ਆਪਣੀ ਸ਼ੇਪ ਵਧੀਆ ਬਣੀ ਹੈ।
ਅੰਗੂਠੇ ਤੇ ਉਂਗਲਾਂ ਦੀ। ਤੇ ਇਹ ਜਿਹੜਾ ਕੱਪੜਾ ਤੁਸੀਂ ਕੱਟ ਲੈਣਾ, ਜਿਵੇਂ ਵੇਸਟ ਕੋਈ ਵੀ ਕੱਪੜਾ, ਹੁਣ ਮੇਰੇ ਕੋਲ ਅਲੱਗ ਰੰਗਦਾਰ ਦਾ ਕੱਪੜਾ ਤੇ ਉਹ ਜਿਵੇਂ ਆਪਣੇ ਔਰੇਂਜ ਜਿਹਾ ਸੀ ਕਲਰ ਤੇ ਵਾਈਟ ਜਿਹਾ ਕਲਰ ਆ, ਰੈੱਡ ਜਿਹਾ, ਬਲੈਕ ਜਿਹੇ ਸਟਾਰ ਨੇ। ਤੇ ਇਹਨੂੰ ਨਾਪ ਲੈਣਾ, ਜਿੰਨਾ ਹੋਏ ਉਹ ਤੋਂ ਥੋੜ੍ਹਾ ਜਿਹਾ ਵੱਧ ਰੱਖ ਲੈਣਾ। ਜਿਵੇਂ ਉਹ ਬਾਰਾਂ ਕੁ ਇੰਚ ਸੀ, ਦਸ ਕੁ ਇੰਚ, ਬਾਰਾਂ ਇੰਚ ਸੀ, ਤਾਂ ਆਪਾਂ ਕੀ ਕਰ ਲਿਆ, ਕੱਪੜਾ ਇਹ ਕੱਟ ਲਿਆ। ਇਹ ਡੇਢ ਡੇਢ ਇੰਚ, ਤਿੰਨ ਇੰਚ ਚੌੜਾ ਕੱਟਿਆ ਸੀ ਆਪਾਂ ਕੱਪੜਾ। ਤੇ ਹੁਣ ਆਪਾਂ ਇਹ ਵੀ ਕੀ ਕਰਦੇ ਹਾਂ, ਇਹਨੂੰ ਸਿਲਾਈ ਕਰ ਲੈਂਦੇ ਹਾਂ। ਇਸ ਦੇ ਉੱਪਰ ਬਿਲਕੁਲ ਉੱਪਰ ਰੱਖ ਕੇ ਆਪਾਂ ਕੀ ਆ ਸਿਲਾਈ ਲਗਾਉਣੀ ਹੈ ਤੇ ਹੌਲੀ ਹੌਲੀ ਕੀ ਹੈ ਸਿਲਾਈ ਲਗਾਉਣੀ ਹੈ। ਇੱਥੋਂ ਬਿਲਕੁਲ ਹੌਲੀ ਲਗਾਉਣੀ ਹੈ ਤਾਂ ਕਿ ਇੱਥੇ ਕੀ ਆ ਕੋਈ ਵਲ ਨਾ ਪਵੇ। ਤੇ ਆਪਣੀ ਕੀ ਹੈ ਸਿਲਾਈ ਆ ਉਹ ਥੋੜ੍ਹੀ ਜਿਹੀ ਰਹਿੰਦੀ ਆ, ਇਹ ਵੀ ਲਾ ਲੈਂਦੇ ਹਾਂ ਆਪਾਂ। ਹਾਂਜੀ, ਦੇਖੋ ਜੀ, ਆਪਣੀ ਸਿਲਾਈ ਕੀ ਹੈ ਇਹ ਇੱਕ ਵਾਰੀ ਪੂਰੀ ਲੱਗ ਚੁੱਕੀ ਹੈ ਤੇ ਅੰਦਰਲੀ ਸਾਈਡ ਕੀ ਹੈ ਇਹ ਫੋਲਡ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਕੀ ਹੈ ਸਿਲਾਈ ਨੂੰ ਦੱਬ ਦੇਵਾਂਗੇ, ਕਿਉਂਕਿ ਇਹ ਸਿਲਾਈ ਜੇ ਆਪਾਂ ਸਿੰਗਲ ਰੱਖਾਂਗੇ ਤਾਂ ਇੱਥੇ ਕੀ ਹੈ ਵੀ ਸਿਲਾਈ ਦਿੜ ਜਾਂਦੀ ਹੈ, ਤਾਂ ਕਰਕੇ ਆਪਾਂ ਕੀ ਹੈ ਸਿਲਾਈ ਨੂੰ ਡਬਲ ਰੱਖ ਰਹੇ ਹਾਂ, ਸਿਲਾਈ ਨੂੰ ਦੱਬ ਦਿੰਦੇ ਹਾਂ। ਤੇ ਹੁਣ ਆਪਾਂ ਕਰ ਲੈਣੇ ਆ ਸਿੱਧਾ ਇਹਨੂੰ। ਤੇ ਆਪਾਂ ਕੀ ਕਰ ਲੈਣਾ, ਇੱਥੇ ਸਿਲਾਈ ਲਗਾਵਾਂਗੇ, ਹੁਣ ਬੰਦ ਕਰਾਂਗੇ ਹੁਣ ਆਪਾਂ ਇਹਨੂੰ। ਤੇ ਨਾਪ ਬਿਲਕੁਲ ਤੁਸੀਂ ਉਸ ਤਰ੍ਹਾਂ ਹੀ ਲੈਣਾ, ਕਿਉਂਕਿ ਲੰਬਾਈ ਦੇ ਵਿੱਚ ਡੇਢ ਇੰਚ ਹੀ ਐਕਸਟਰਾ ਰੱਖਣਾ ਜੇਕਰ ਸਟੈਚਰ ਕੱਪੜਾ ਹੋਵੇ ਤਾਂ। ਤੇ ਵੈਸੇ ਬਣਦੀ ਇਸ ਤਰ੍ਹਾਂ ਜੀ ਜਿਹੜਾ ਸਟੈਚਰ ਜਿਹਾ ਕੱਪੜਾ ਹੋਵੇ, ਤੇ ਤਾਂ ਕਰਕੇ ਆਪਾਂ ਡੇਢ ਇੰਚ ਐਕਸਟਰਾ ਲੰਬਾਈ ਦੇ ਵਿੱਚ ਰੱਖਣਾ, ਘੇਰ ਦੇ ਵਿੱਚ ਇੱਕ ਇੰਚ ਐਕਸਟਰਾ ਰੱਖਣਾ। ਤੇ ਇਸ ਤਰ੍ਹਾਂ ਆਪਾਂ ਕੀ ਆ ਅੱਡੀ ਦੀ ਸ਼ੇਪ ਦੇਤੀ, ਇਸ ਤਰ੍ਹਾਂ ਗੁਲਾਈ ਦੇਤੀ ਡੇਢ ਕੁ ਇੰਚ ਦੀ। ਤੇ ਇੱਥੇ ਵੀ ਆਪਾਂ ਕੀ ਕਰ ਲਿਆ, ਡਬਲ ਸਿਲਾਈ ਲਗਾਤੀ। ਹੁਣ ਆਪਾਂ ਕੀ ਕਰਦੇ ਹਾਂ, ਇਹਨੂੰ ਕੱਟ ਲੈਂਦੇ ਹਾਂ ਐਕਸਟਰਾ ਕੱਪੜੇ ਨੂੰ। ਦੇਖਿਓ, ਕਿਉਂਕਿ ਵਿੱਚ ਜਿਹੜਾ ਐਕਸਟਰਾ ਕੱਪੜਾ ਰਹਿ ਜਾਂਦਾ ਉਹ ਆਪਾਂ ਕੱਟਣਾ ਜ਼ਰੂਰੀ ਹੁੰਦਾ ਉਹਨੂੰ।
ਤੇ ਇੱਥੋਂ ਆਪਾਂ ਅੱਧ ਕਰ ਲੈਣਾ, ਤੇ ਤਾਂ ਕਿ ਆਪਣੀ ਜਿਹੜੀ ਇੱਥੇ ਆਪਾਂ ਸਿਲਾਈ ਲਗਾਵਾਂਗੇ, ਤਾਂ ਕਿ ਆਪਣੀ ਝੋਲ ਨਾ ਪਵੇ ਆਪਣੀ ਸੌਕਸ ਤੇ। ਤੇ ਇੱਥੋਂ ਜਿਹੜਾ ਕੱਪੜਾ ਸੀ ਉਹ ਸਿਲਾਈ ਲੱਗੀ ਹੋਈ ਸੀ, ਉਹ ਕੱਪੜਾ ਕੱਟ ਦੇਣਾ, ਸਿੰਗਲ ਕਰ ਦੇਣਾ ਦੋਨਾਂ ਦੋਨਾਂ ਨੂੰ। ਤੇ ਇੱਥੇ ਆਪਾਂ ਪੌਣੇ ਕੁ ਇੰਚ ਦੀ ਕੀ ਹੈ ਐ ਤਿਰਛੀ ਕਾਟ ਪਾ ਦੇਣੀ ਹੈ। ਤੇ ਇਸ ਨੂੰ ਵੀ ਆਪਾਂ ਕੀ ਕਰ ਲੈਣੇ ਆ, ਡਬਲ ਕਰ ਲੈਣੇ ਆ। ਦੇਖੋ ਜੀ, ਆਪਣੀ ਸੌਕਸ ਬਣ ਕੇ ਰੈਡੀ ਹੋ ਗਈ। ਤੇ ਬਹੁਤ ਵਧੀਆ ਆਸਾਨ ਤਰੀਕਾ ਇਹ। ਤੁਸੀਂ ਵੀ ਤੁਸੀਂ ਇੱਕ ਵਾਰੀ ਵੀਡੀਓ ਦੇਖੋਗੇ ਤਾਂ ਤੁਸੀਂ ਵੀ ਤੁਹਾਡਾ ਵੀ ਵੀ ਐਂ ਕਰੂਗਾ ਮਨ ਵੀ ਅਸੀਂ ਵੀ ਬਣਾਈਏ ਸੌਕਸ। ਤੇ ਵੇਸਟੇਜ ਕੱਪੜਾ ਸੀ, ਸੋ ਆਪਾਂ ਵੇਸਟੇਜ ਕੱਪੜੇ ਨੂੰ ਇਸ ਤਰ੍ਹਾਂ ਆਪਾਂ ਕੀ ਕਰ ਸਕਦੇ ਹਾਂ, ਯੂਜ਼ ਕਰ ਸਕਦੇ ਹਾਂ। ਆਹ ਦੇਖੋ ਜੀ, ਸਾਡੀਆਂ ਦੋਨੇ ਸੌਕਸ ਬਣ ਕੇ ਰੈਡੀ ਹੋ ਗਈਆਂ ਨੇ। ਪਲੀਜ਼ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ।